ਸਵਾਗਤ ਹੈ ਜੀ HoshiarPur NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਤਾਂ ਦੋਸਤੋ, ਇੱਕ ਬਹੁਤ ਅਹਿਮ ਵਿਸ਼ੇ ਬਾਬਤ ਅਸੀਂ ਲਾਈਵ ਹੋਏ ਹਾਂ, ਤਾਂ ਥੋੜੀ ਜਿਹੀ ਆਡੀਅੰਸ ਹੈ ਜਿਹੜੀ ਉਹ ਸਾਡੇ ਨਾਲ ਜੁੜ ਜਾਵੇ ਤਾਂ ਉਸ ਬਾਬਤ ਅਸੀਂ ਗੱਲਬਾਤ ਵੀ ਤੁਹਾਡੇ ਨਾਲ ਕਰਾਂਗੇ। ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ ਉਹ ਹੁਸ਼ਿਆਰਪੁਰ ਤੋਂ ਹੀ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲਾ ਦੇ ਜਿਹੜੇ ਮੁੱਖ ਸੇਵਾਦਾਰ ਨੇ ਭਾਈ ਮਨਜੋਤ ਸਿੰਘ ਤਲਵੰਡੀ, ਉਹਨਾਂ ਦੇ ਬਾਬਤ ਹੈ, ਉਹਨਾਂ ਦੀਆਂ ਸੇਵਾਵਾਂ ਬਾਬਤ ਹੈ। ਅੱਜ ਇੱਕ ਕਿਵੇਂ ਇੱਕ ਵੀਡੀਓ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇੱਕ ਜਿਹੜਾ ਉਹ ਸਰਕਾਰ ਪੱਖੀ ਚੈਨਲ ਹੈ ਜਾਂ ਸਰਕਾਰ ਦੀਆਂ ਜਿਹੜਾ ਉਹ ਜੁੱਤੀਆਂ ਚੱਟਦਾ ਉਹ ਚੈਨਲ ਹੈ, ਉਸ ਤੇ ਪੱਤਰਕਾਰ ਨੇ ਇੱਕ ਖਬਰ ਚਲਾਈ ਹੈ, ਰੋਜ਼ਾਨਾ ਡੈਸ਼ ਡੈਸ਼ ਉਹਦਾ ਨਾਮ ਹੈ, ਹੁਣ ਮੈਂ ਨਾਮ ਨਹੀਂ ਲੈਣਾ ਚਾਹਾਂਗਾ ਤੇ ਸਮਝ ਚੁੱਕੇ ਹੋ ਤੁਸੀਂ ਕਿਹੜਾ ਚੈਨਲ ਆ ਉਹ। ਤਾਂ ਉਸ ਬਾਬਤ ਅਸੀਂ ਗੱਲਬਾਤ ਕਰਾਂਗੇ, ਤਾਂ ਥੋੜੀ ਆਡੀਅੰਸ ਜਿਹੜੀ ਉਹ ਸਾਡੇ ਨਾਲ ਜੁੜ ਜਾਵੇ ਤਾਂ ਫਿਰ ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ, ਕਿਉਂਕਿ ਮਨਜੋਤ ਸਿੰਘ ਤਲਵੰਡੀ ਹੈ ਜਿਹੜਾ ਉਹ ਸਾਡੇ ਭਾਜੀ ਹੁਣੀ ਉਹ ਹੁਸ਼ਿਆਰਪੁਰ ਦੇ ਨਾਲ ਸੰਬੰਧ ਰੱਖਦੇ ਨੇ। ਤਾਂ ਜਦੋਂ ਅਸੀਂ ਉਹ ਵੀਡੀਓ ਵੀ ਵੇਖੀ ਹੈ ਤਾਂ ਮਨ ਨੂੰ ਕਾਫੀ ਜ਼ਿਆਦਾ ਉਹ ਠੇਸ ਪਹੁੰਚੀ ਹੈ, ਗੁੱਸਾ ਵੀ ਆਇਆ ਹੈ ਉਸ ਪੱਤਰਕਾਰ ਬਾਬਤ, ਉਸ ਚੈਨਲ ਦੇ ਬਾਬਤ ਕੀ ਪੂਰਾ ਮਾਮਲਾ। ਤਾਂ ਹੁਣ ਅਦਾਰਾ HoshiarPur NEWS ਦੀ ਜਿਹੜੀ ਉਹ ਗੱਲਬਾਤ ਹੈ ਉਹ ਮਨਜੋਤ ਸਿੰਘ ਤਲਵੰਡੀ ਹੋਰਾਂ ਦੇ ਨਾਲ ਵੀ ਹੋਈ ਹੈ ਤੇ ਉਹਨਾਂ ਨੇ ਕੀ ਕੁਝ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ, ਉਸ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤਾਂ ਹੁਣ ਆਡੀਅੰਸ, ਸਾਡੇ ਦਰਸ਼ਕ ਹੈ ਜਿਹੜੇ ਉਹ ਜੁੜ ਚੁੱਕੇ ਨੇ। ਸਵਾਗਤ ਹੈ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। HoshiarPur NEWS ਦੇ ਨਾਲ ਤੁਸੀਂ ਜਿੰਨੇ ਵੀ ਦਰਸ਼ਕ ਹੁਣ ਤੱਕ ਜੁੜ ਚੁੱਕੇ ਹੋ। ਤਾਂ ਅੱਜ ਦਾ ਦੋਸਤੋ ਸਾਡਾ ਜਿਹੜਾ ਵਿਸ਼ਾ ਹੁਣ ਜ਼ਰੂਰੀ ਇੱਕ PTC news ਨਹੀਂ ਹੈ ਜੀ, ਤੇ ਰੋਜ਼ਾਨਾ ਸਪੋਕਸਮੈਨ ਹੈ ਚੈਨਲ ਦਾ ਨਾਮ। ਤੇ ਜੋ ਸਾਨੂੰ ਜਾਣਕਾਰੀ ਮਿਲੀ ਹੈ ਤੇ ਜੋ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਇੱਕ ਪੱਤਰਕਾਰ ਦੀ, ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ ਫਾਜ਼ਿਲਕਾ ਦੀ, ਉਹ ਵੀਡੀਓ ਦੱਸੀ ਜਾ ਰਹੀ ਹੈ ਕਿ ਇੱਕ ਪੱਤਰਕਾਰ ਉੱਥੇ ਪਹੁੰਚਦਾ ਹੈ, ਜਿਹੜਾ ਸਰਕਾਰ ਪੱਖੀ ਚੈਨਲ ਹੈ, ਜਿਹਦੀਆਂ ਪਿੱਛੇ ਜਿਹੇ ਇੱਕ ਪੋਸਟਾਂ ਵੀ ਵਾਇਰਲ ਹੋਈਆਂ ਸੀਗੀਆਂ ਕਿ ਉਹ ਅਖਬਾਰ ਲਵਾਓ ਤੁਸੀਂ ਆਪਣੇ ਅਦਾਰਿਆਂ ਦੇ ਵਿੱਚ, ਪਤਾ ਨਹੀਂ ਇੱਕ DDPO ਕਿ BDPO ਦੇ ਇੱਕ ਚਿੱਠੀ ਵਾਇਰਲ ਹੁੰਦੀ ਹੈ। ਤਾਂ ਛੱਡੋ ਗੱਲਾਂ ਦਾ ਸਾਡਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਪੰਜਾਬ ਇਸ ਵਕਤ ਬਹੁਤ ਨਾਜ਼ੁਕ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਤਾਂ ਭਾਈ ਮਨਜੋਤ ਸਿੰਘ ਤਲਵੰਡੀ ਜੋ ਕਿ ਹੁਸ਼ਿਆਰਪੁਰ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਹੁਸ਼ਿਆਰਪੁਰ ਤੋਂ ਹੀ ਬਾਬਾ ਦੀਪ ਸਿੰਘ ਸੇਵਾ ਦਲ ਦੇ ਨਾਮ ਦੀ ਜਿਹੜੀ ਜਥੇਬੰਦੀ ਚਲਾਉਂਦੇ ਨੇ, ਤਾਂ ਹਜ਼ਾਰਾਂ ਲੋਕਾਂ ਨੂੰ ਦਿਨ ਰਾਤ ਇੱਕ ਕਰਕੇ ਮਨਜੋਤ ਸਿੰਘ ਤਲਵੰਡੀ ਹੋਣਾਂ ਨੇ ਰੈਸਕਿਊ ਕੀਤਾ ਹੈ। ਹਜ਼ਾਰਾਂ ਲੋਕਾਂ ਨੂੰ ਮੌਤ ਦੇ ਮੂੰਹ ਚੋਂ ਬਾਹਰ ਕੱਢਿਆ ਹੈ, ਬੱਚਿਆਂ ਨੂੰ ਬਾਹਰ ਕੱਢਿਆ ਹੈ, ਬੇਜ਼ੁਬਾਨਾਂ ਨੂੰ, ਇਨਸਾਨਾਂ ਦੇ ਨਾਲ ਨਾਲ ਜਾਨਵਰਾਂ ਨੂੰ ਵੀ ਉਹਨਾਂ ਵੱਲੋਂ ਰੈਸਕਿਊ ਕੀਤਾ ਗਿਆ ਹੈ। ਆਪਣੀ ਜਾਨ ਨੂੰ ਤਲੀ ਤੇ ਧਰ ਕੇ ਨਾ ਦਿਨ ਵੇਖਿਆ ਨਾ ਰਾਤ ਵੇਖਿਆ। ਦਰਿਆਵਾਂ ਦੇ ਵਿੱਚ ਜਿਹੜਾ ਇਸ ਵਕਤ ਪਾਣੀ ਹੈ ਪੰਜਾਬ ਦੇ, ਉਹ ਸਮੁੰਦਰਾਂ ਵਾਂਗ ਵਹਿ ਰਿਹਾ ਤੇ ਕਿਸ ਤਰ੍ਹਾਂ ਦਰਿਆਵਾਂ ਦੀਆਂ ਲਹਿਰਾਂ ਨੂੰ ਚੀਰਦੇ ਹੋਏ ਬੁਲੰਦ ਹੌਸਲੇ ਦੇ ਨਾਲ ਉਹ ਅੱਗੇ ਪਹੁੰਚਦੇ ਨੇ ਆਪਣੀ ਜਥੇਬੰਦੀ ਦੇ ਨਾਲ, ਆਪਣੇ ਹੋਰਨਾਂ ਵਲੰਟੀਅਰਸ ਦੇ ਨਾਲ। ਪਿਛਲੇ ਤਕਰੀਬਨ 1 ਮਹੀਨੇ ਦੇ ਕਰੀਬ ਦਾ ਸਮਾਂ ਹੋ ਗਿਆ, ਚਾਹੇ ਆਪਾਂ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਅਧੀਨ ਆਉਂਦੇ ਪਿੰਡ ਅਬਦੁੱਲਾਪੁਰ ਦੀ ਗੱਲ ਕਰ ਲਈਏ, ਚਾਹੇ ਆਪਾਂ ਰੜਾ ਮੰਡ ਦੀ ਗੱਲ ਕਰ ਲਈਏ, ਚਾਹੇ ਹੋਰ ਆਪਾਂ ਟਾਹਲੀ ਪਿੰਡ ਦੀ ਗੱਲ ਕਰ ਲਈਏ, ਹੋਰ ਬਹੁਤ ਸਾਰੇ ਅਨੇਕਾਂ ਪਿੰਡ ਨੇ।
ਅਜਨਾਲੇ ਦੇ ਵਿੱਚ, ਹਰੀਕੇ ਪੱਤਣ ਦੇ ਵਿੱਚ ਉਹ ਗਏ ਨੇ। ਹੁਣ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਫਾਜ਼ਿਲਕਾ ਵਿੱਚ ਚੱਲ ਰਹੀਆਂ ਨੇ। ਤਾਂ ਅੱਜ ਇਹ ਪੰਜਾਬੀ ਗਾਇਕ ਆ ਜਿਹੜੇ ਉਹ ਗੁਲਾਬ ਸਿੱਧੂ, ਉਹ ਪਹੁੰਚਦੇ ਨੇ ਮਨਜੋਤ ਸਿੰਘ ਤਲਵੰਡੀ ਹੋਰਾਂ ਦੇ ਕੋਲ। ਤਾਂ ਮਨਜੋਤ ਸਿੰਘ ਤਲਵੰਡੀ ਹੋਰਾਂ ਦੀ ਜਿਹੜੀ ਉਹ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਉਹ ਜਾਂਦੇ ਨੇ, ਪਿੰਡਾਂ ਦੇ ਵਿੱਚ ਦੇਖਦੇ ਨੇ, ਤਾਂ ਬੱਚਿਆਂ ਨੂੰ ਵੀ, ਹੋਰਨਾਂ ਵਿਅਕਤੀਆਂ ਨੂੰ ਵੀ ਉਹ ਰੈਸਕਿਊ ਕਰਕੇ ਇਹ ਗੁਲਾਬ ਸਿੱਧੂ ਹੈ ਜਿਹੜਾ ਉਹ ਲੈ ਜਾਂਦੇ ਨੇ। ਤਾਂ ਉੱਥੇ ਇੱਕ ਹੁਣ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਇੱਕ ਤੇ ਪੱਤਰਕਾਰ ਵੱਲੋਂ ਚਲਾਈ ਗਈ ਹੈ, ਜਿਹੜਾ ਸਰਕਾਰ ਪੱਖੀ ਚੈਨਲ ਆ ਉਸ ਤੇ ਪੱਤਰਕਾਰ ਵੱਲੋਂ ਚਲਾਈ ਗਈ ਹੈ ਕਿ ਇਹ ਕਿਸ਼ਤੀਆਂ ਸਿਰਫ ਇੱਥੇ ਨਾਮ ਦੀਆਂ ਕਿਸ਼ਤੀਆਂ ਨੇ, ਕਲਾਕਾਰ ਆਉਂਦੇ ਨੇ, ਉਹਨਾਂ ਵਿੱਚ ਬਿਠਾ ਲੈਂਦੇ ਨੇ ਇਸ ਸੰਸਥਾਵਾਂ ਵਾਲੇ, ਫੋਟੋਆਂ ਖਿਚਵਾ ਕੇ ਤਾਂ ਵਾਪਸ ਚਲੇ ਜਾਂਦੇ ਨੇ, ਤਾਂ ਆਮ ਲੋਕਾਂ ਨੂੰ ਇੱਥੇ ਕੋਈ ਵੀ ਉਹਨਾਂ ਦੀ ਮਦਦ ਨਹੀਂ ਕਰ ਰਿਹਾ। ਤਾਂ ਉਸ ਬੇਵਕੂਫ ਪੱਤਰਕਾਰ ਨੂੰ ਮੈਂ ਇਹ ਗੱਲ ਕਹਿਣਾ ਚਾਹਾਂਗਾ, ਮੈਂ ਮਾਫੀ ਚਾਹੁੰਦਾ, ਮੈਂ ਥੋੜਾ ਆਪੇ ਤੋਂ ਬਾਹਰ ਹੋ ਰਿਹਾ, ਪਰ ਮੈਂ ਕੰਟਰੋਲ ਕਰਾਂਗਾ। ਮਾਫੀ ਚਾਹੁੰਦਾ ਮੈਂ ਇਸ ਤਰ੍ਹਾਂ ਦੀ ਸ਼ਬਦਾਵਲੀ ਉਹਦੇ ਲਈ ਵਰਤੀ ਆ, ਪਰ ਮੈਂ ਉਸ ਪੱਤਰਕਾਰ ਨੂੰ ਮੈਂ ਕਹਿਣਾ ਚਾਹਾਂਗਾ, ਯਾਰ ਭੋਰਾ ਸ਼ਰਮ ਕਰ, ਆਪਣੇ ਚੰਦ ਵਿਊਆਂ ਖਾਤਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਟੈਂਟ ਤੁਸੀਂ ਚਲਾ ਸਕਦੇ ਹੋ। ਲੋਕ ਤਾਂ ਸਾਡੇ ਭੋਲੇ ਆ, ਕਿਸੇ ਨੇ ਇਹ ਗੱਲ ਨਹੀਂ ਯਾਦ ਰੱਖੀ ਕਿ ਮਨਜੋਤ ਸਿੰਘ ਤਲਵੰਡੀ ਦਿਨ ਰਾਤ ਆਪਣੀ ਜ਼ਿੰਦਗੀ ਮੌਤ ਦੀ ਪਰਵਾਹ ਕੀਤਿਆਂ ਬਿਨਾਂ ਉਹ ਸਮੁੰਦਰ ਰੂਪੀ ਜਿਹੜਾ ਪਾਣੀ ਇਸ ਵਕਤ ਦਰਿਆਵਾਂ ਦੇ ਵਿੱਚ ਵਹਿ ਰਿਹਾ, ਉਹਦੇ ਵਿੱਚ ਉਹ ਕਿਸ਼ਤੀਆਂ ਚਲਾ ਕੇ ਲੋਕਾਂ ਨੂੰ ਰੈਸਕਿਊ ਕਰਨ ਦੀ ਸੇਵਾ ਕਰ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਨੂੰ ਉਹਨਾਂ ਵੱਲੋਂ ਜਿਹੜਾ ਉਹ ਗੁਰੂ ਘਰਾਂ ਦੇ ਵਿੱਚੋਂ ਜਿਹੜਾ ਗੁਰੂ ਘਰਾਂ ਦੇ ਵਿੱਚ ਪਾਣੀ ਭਰਦਾ ਜਾ ਰਿਹਾ ਸੀ, ਜਾਂ ਜਿਹੜੇ ਇੱਕ ਦੱਸਿਆ ਜਾ ਰਿਹਾ ਕਿ ਭਾਰਤ ਪਾਕਿਸਤਾਨ ਦੇ ਬਾਰਡਰਾਂ ਤੇ ਵੀ ਜਿਹੜੇ ਪਿੰਡ ਸੀਗੇ, ਉੱਥੋਂ ਵੀ ਗੁਰੂ ਘਰਾਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਹੈ ਹੋਰਨਾਂ ਗੁਰੂ ਘਰਾਂ ਦੇ ਵਿੱਚ ਸੁਰੱਖਿਅਤ ਪਹੁੰਚਾਏ ਗਏ ਨੇ। ਤਾਂ ਦੇਖੋ, ਉਹ ਬੰਦਾ ਆਮ ਇਨਸਾਨਾਂ ਦੇ ਨਾਲ ਨਾਲ ਬੇਜ਼ੁਬਾਨਾਂ ਨੂੰ ਵੀ ਰੈਸਕਿਊ ਕਰਦਾ ਹੈ। ਤਾਂ ਅੱਜ ਇੱਕ ਪੱਤਰਕਾਰ ਨੇ ਇੱਕ ਖਬਰ ਚਲਾਤੀ ਕਿ ਭਾਈ ਇਹ ਸੰਸਥਾਵਾਂ ਆਉਂਦੀਆਂ ਨੇ ਤਾਂ ਇਹ ਸਿਰਫ ਆ ਕੇ ਇਹਨਾਂ ਤੇ ਕਲਾਕਾਰ ਆਉਂਦੇ ਨੇ, ਆਪਣੇ ਗਨਮੈਨਾਂ ਦੇ ਨਾਲ ਉਹਨਾਂ ਨੂੰ ਬਿਠਾ ਕੇ ਲੈ ਜਾਂਦੇ ਨੇ, ਤਾਂ ਇਹ ਫੋਟੋਆਂ ਖਿਚਵਾ ਕੇ ਵਾਪਸ ਚਲੇ ਜਾਂਦੇ ਨੇ, ਆਮ ਲੋਕਾਂ ਦੇ ਲਈ ਇਹ ਕੁਝ ਨਹੀਂ ਕਰ ਰਹੇ। ਤਾਂ ਉਸ ਪੱਤਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਸਰਕਾਰ ਪੱਖੀ ਚੈਨਲ ਹੋ, ਸਰਕਾਰ ਦੇ ਤਲਵੇ ਚੱਟਦੇ ਹੋ, ਕਦੇ ਤੁਸੀਂ ਜੁਰਤ ਦਿਖਾਈ ਹੈ, ਕਦੇ ਤੁਹਾਡੀਆਂ ਲੱਤਾਂ ਨੇ ਭਾਰ ਝੱਲਿਆ ਕਿ ਤੁਸੀਂ ਉੱਥੋਂ ਦੇ ਪ੍ਰਸ਼ਾਸਨ ਨੂੰ ਪੁੱਛ ਸਕੋ ਕਿ ਭਾਈ ਤੁਹਾਡੇ ਕੀ ਪ੍ਰਬੰਧ ਨੇ ਇੱਥੇ? ਜਾਂ ਜਦੋਂ ਕੋਈ ਮੁੱਖ ਮੰਤਰੀ ਆਉਂਦੇ ਨੇ ਤਾਂ ਤੁਸੀਂ ਉਦੋਂ ਕਦੀ ਜਵਾਬ ਪੁੱਛਿਆ ਮੁੱਖ ਮੰਤਰੀ ਸਾਹਿਬ ਤੋਂ ਕਿ ਭਾਈ ਤੁਹਾਡੇ ਪ੍ਰਬੰਧ ਕਿੱਥੇ ਸੀ? ਤੁਹਾਡੀਆਂ ਨਾਕਾਮੀਆਂ, ਸਰਕਾਰ ਦੀਆਂ ਨਾਕਾਮੀਆਂ ਕਰਕੇ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ। ਇਹ ਜਿਹੜੇ ਲੋਕ ਕੰਮ ਕਰਦੇ ਨੇ, ਮੈਂ ਇੱਕ ਗੱਲ ਉਸ ਪੱਤਰਕਾਰ ਨੂੰ ਕਹਿਣਾ ਚਾਹਾਂਗਾ ਕਿ ਕੰਨ ਖੋਲ ਕੇ ਸੁਣ ਲੈ ਵੱਡਿਆ ਪੱਤਰਕਾਰਾ, ਜੇ ਮਨਜੋਤ ਸਿੰਘ ਤਲਵੰਡੀ ਨਾ ਹੁੰਦਾ ਤਾਂ ਅੱਜ ਸ਼ਾਇਦ ਮੌਤਾਂ ਦਾ ਅੰਕੜਾ ਵੀ ਵੱਧ ਹੁੰਦਾ। ਕਈ ਥਾਵਾਂ ਤੇ ਪ੍ਰਸ਼ਾਸਨਿਕ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਤੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਅੰਦਾਜ਼ਾ ਹੋਣਾ ਹੈ। ਇਹ ਨਹੀਂ ਕਿ ਚੰਦ ਵਿਊਹਾਂ ਖਾਤਰ, ਕਿ ਆਪਣੇ ਮਾਲਕਾਂ ਦੀ ਉਹ ਨਿਗਾਹ ਦੇ ਵਿੱਚ ਆਉਣ ਖਾਤਰ, ਫੋਕੀ ਵਾਹ ਵਾਹ ਖਾਤਰ ਤੂੰ ਇਸ ਤਰ੍ਹਾਂ ਦੀ ਘਟੀਆ ਪੱਧਰ ਦੀ ਤੂੰ ਪੱਤਰਕਾਰੀ ਕਰੇ। ਪੱਤਰਕਾਰ ਹੋਰ ਵੀ ਕਰਦੇ ਨੇ, ਲੋਕ ਆਵਾਜ਼ ਟੀਵੀ ਵਾਲੇ ਨੇ, ਆਰਐਮਬੀ ਟੈਲੀਵਿਜ਼ਨ ਵਾਲੇ ਨੇ, ਆਪਣੇ ਰਤਨ ਸਿੰਘ ਧਾਲੀਵਾਲ ਨੇ, ਮਨਿੰਦਰਜੀਤ ਸਿੰਘ ਸਿੱਧੂ ਹੈ, ਏਬੀਸੀ ਪੰਜਾਬ ਵਾਲੇ ਨੇ, ਹੋਰ ਆਪਣੇ ਜਗਦੀਪ ਸਿੰਘ ਥਲੀ ਨੇ, ਪੰਜਾਬੀ ਲੋਕ ਚੈਨਲ ਵਾਲੇ, ਸਾਰੇ ਵਧੀਆ ਪੱਤਰਕਾਰੀ ਕਰਦੇ ਨੇ, ਜਿਹੜਾ ਪੰਜਾਬ ਦਾ ਦੁੱਖ ਦਰਦ ਇਸ ਵਕਤ ਦਿਖਾ ਰਹੇ ਨੇ। ਤੁਸੀਂ ਤਾਂ ਉਹ ਚੀਜ਼ਾਂ ਦਿਖਾਉਂਦੇ ਹੋ ਜੀ, ਇੱਥੇ ਫਲਾਨਾ ਮੰਤਰੀ ਆ ਗਿਆ, ਮੰਤਰੀ ਬੰਨ੍ਹ ਪੂਰਨ ਦੇ ਵਿੱਚ ਲੱਗਿਆ ਹੋਇਆ, ਮੰਤਰੀ ਨੇ ਲੰਗਰ ਵੰਡਿਆ, ਮੰਤਰੀ ਨੇ ਇੱਥੇ ਦਵਾਈਆਂ ਵੰਡਤੀਆਂ, ਮੰਤਰੀ ਇੱਥੇ ਫਲਾਨਾ ਚੀਜ਼ ਕਰਨ ਆ ਗਿਆ, ਪ੍ਰਸ਼ਾਸਨ ਨੇ ਇਹ ਕਰਤਾ।
ਤੁਹਾਡਾ ਕੰਮ ਹੈ ਸਿਰਫ ਸਰਕਾਰ ਦੀਆਂ ਜੁੱਤੀਆਂ ਚੱਟਣਾ। ਜਿਹੜਾ ਕੰਮ ਵਧੀਆ ਬੰਦਾ ਕੰਮ ਕਰਦਾ, ਰੱਬ ਦਾ ਵਾਸਤਾ ਉਹਦੀਆਂ ਲੱਤਾਂ ਨਾ ਖਿੱਚੋ। ਬਹੁਤ ਨਾਜ਼ੁਕ ਦੌਰ ਦੇ ਵਿੱਚੋਂ ਪੰਜਾਬ ਇਸ ਵਕਤ ਗੁਜ਼ਰ ਰਿਹਾ, ਨਹੀਂ ਤਾਂ ਲੋਕ ਕਿਸ ਤਰ੍ਹਾਂ ਦੇ ਤੁਹਾਡੇ ਹਾਲਾਤ ਕਰਨਗੇ ਪੰਜਾਬੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਇਸ ਵਕਤ ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਕਈਆਂ ਇਲਾਕਿਆਂ ਦੇ ਵਿੱਚ ਕਿਸ ਪ੍ਰਤੀ ਜਿਹੜਾ ਉਹ ਰੋਸ ਪਾਇਆ ਜਾ ਰਿਹਾ। ਗੁਲਾਬ ਸਿੱਧੂ ਅੱਜ ਪਹੁੰਚੇ ਸੀ। ਪੰਜਾਬੀ ਕਲਾਕਾਰਾਂ ਨੇ ਕਿੱਦਾਂ ਪੰਜਾਬ ਲਈ ਸਹਿਯੋਗ ਕੀਤਾ ਕਈ ਕਲਾਕਾਰਾਂ ਨੇ। ਅੱਜ ਮਨਕੀਰਤ ਔਲਖ ਦੀ ਸੁਣ ਲਓ ਤੁਸੀਂ ਖਬਰ, 5 ਕਰੋੜ ਰੁਪਏ ਉਹਨਾਂ ਨੇ ਜਿਹੜੇ ਉਹ ਡੋਨੇਟ ਕੀਤੇ ਨੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ। ਉਹਨਾਂ ਨੇ ਕਿਹਾ ਕਿ ਅਸੀਂ ਇਹ ਹਰ ਤਰ੍ਹਾਂ ਦੀ ਜਿਹੜੀ ਮਦਦ ਆ ਪੰਜਾਬ ਦੀ ਕਰਾਂਗੇ। ਉਸ ਤੋਂ ਬਾਅਦ ਅਰਜਨ ਢਿੱਲੋਂ, ਨਿਮਰਤ ਖਹਿਰਾ, ਦਿਲਜੀਤ ਦੋਸਾਂਝ, ਜਸਵੀਰ ਜੱਸੀ ਜੀ ਜਿਹੜੇ ਸਭ ਤੋਂ ਪਹਿਲਾਂ ਮੈਦਾਨ ਦੇ ਵਿੱਚ ਕੂਦੇ ਨੇ। ਹੋਰ ਬਹੁਤ ਸਾਰੇ, ਸੁਨੰਦਾ ਸ਼ਰਮਾ ਹੋ ਗਈ, ਸੋਨੂ ਸੂਦ ਹੋ ਗਏ, ਸਾਰੇ ਹੀ ਕਲਾਕਾਰ ਲਗਭਗ ਉਹ ਕਰ ਰਹੇ ਨੇ। ਤਾਂ ਗੁਲਾਬ ਸਿੱਧੂ ਵੀ ਅੱਜ ਫਾਜ਼ਿਲਕਾ ਦੇ ਵਿੱਚ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਜਿਹੜੀਆਂ ਦੋ ਕਿਸ਼ਤੀਆਂ ਵੀ, ਇੱਕ ਕਿਸ਼ਤੀ ਦੀ ਕੀਮਤ ਘੱਟੋ ਘੱਟ 6 ਲੱਖ ਦੇ ਕਰੀਬ ਦੀ ਹੈ, 5.5, 6 ਲੱਖ ਦੇ ਕਰੀਬ ਦੀ, ਦੋ ਕਿਸ਼ਤੀਆਂ ਉਹਨਾਂ ਨੇ ਡੋਨੇਟ ਕੀਤੀਆਂ ਨੇ। ਹੋਰ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਕਿ ਇੱਕ ਦੋ ਪਿੰਡ ਵੀ ਉਹਨਾਂ ਨੇ, ਦੋ ਕੁ ਦੇ ਕਰੀਬ ਪਿੰਡ ਡੋਨੇਟ ਕੀਤੇ ਨੇ ਉਹਨਾਂ ਨੇ, ਮਾਫੀ ਚਾਹੁੰਦਾ ਕਿ ਅਡੋਪਟ ਕੀਤੇ ਨੇ, ਕਿ ਇਹਦਾ ਹੜ੍ਹਾਂ ਤੋਂ ਬਾਅਦ ਆਫਟਰ ਫਲੱਡਸ ਜਿਹੜੀ ਇਹਨਾਂ ਦੀ ਹਾਲਤ ਸੁਧਾਰਨ ਦੇ ਵਿੱਚ ਮੈਂ ਪੂਰਾ ਸਹਿਯੋਗ ਕਰਾਂਗਾ। ਯਾਰ, ਤੁਸੀਂ ਚੰਗੀਆਂ ਗੱਲਾਂ ਕਿਉਂ ਨਹੀਂ ਤੁਸੀਂ ਦਿਖਾਉਂਦੇ? ਤੁਸੀਂ ਕਿਉਂ ਹਰ ਵੇਲੇ ਤੁਹਾਨੂੰ ਇਹ ਹੁੰਦਾ, ਜਦੋਂ ਸਰਕਾਰ ਮੂਹਰੇ ਆ ਜਾਂਦੀ ਹੈ, ਕੋਈ ਮੰਤਰੀ ਮੂਹਰੇ ਆ ਜਾਂਦਾ, ਲੀਡਰ ਤੋਂ ਤਿੱਖੇ ਸਵਾਲ ਪੁੱਛਣੇ ਹੋਣ, ਤੁਹਾਨੂੰ ਸੱਪ ਸੁੰਘ ਜਾਂਦਾ ਉਦੋਂ? ਉਦੋਂ ਤੁਹਾਡੇ ਮਾਈਕ ਨਹੀਂ ਚੱਲਦੇ, ਉਦੋਂ ਤੁਹਾਡੀਆਂ ਜ਼ੁਬਾਨਾਂ ਨਹੀਂ ਨਿਕਲਦੀਆਂ। ਅੱਜ ਤੁਸੀਂ ਮਨਜੋਤ ਸਿੰਘ ਤਲਵੰਡੀ ਨੂੰ ਤੁਸੀਂ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਕਿ ਉਹ ਕਿਸ਼ਤੀਆਂ ਦੇ ਵਿੱਚ ਸਿਰਫ ਕਲਾਕਾਰਾਂ ਨੂੰ ਲਿਜਾ ਰਿਹਾ, ਜਿਹੜੇ ਫੋਟੋਆਂ ਖਿਚਾ ਕੇ ਵਾਪਸ ਆ ਰਹੇ ਨੇ। ਯਾਰ ਭੋਰਾ ਸ਼ਰਮ ਕਰ ਤੂੰ ਮੇਰਾ ਵੀਰ। ਮੈਂ ਵੀ ਪੱਤਰਕਾਰ ਹਾਂ, ਤੁਸੀਂ ਵੀ ਪੱਤਰਕਾਰ ਹੋ, ਠੀਕ ਹੈ, ਤੁਸੀਂ ਮੇਰੇ ਤੋਂ ਸੀਨੀਅਰ ਪੱਤਰਕਾਰ ਹੋ, ਮੇਰਾ ਕੋਈ ਬਹੁਤਾ ਤਜਰਬਾ ਨਹੀਂ ਹੈ, 4-5 ਸਾਲ ਦਾ ਮੇਰਾ ਤਜਰਬਾ ਹੈ, ਪਰ ਇੰਨੇ ਘਟੀਆ ਪੱਧਰ ਦੀ ਵਿਊਹਾਂ ਲਈ ਮੈਂ ਪੱਤਰਕਾਰੀ ਨਹੀਂ ਕਦੇ ਵੀ ਕਰਦਾ ਤੇ ਨਾ ਹੀ ਪਰਮਾਤਮਾ ਵਾਹਿਗੁਰੂ ਮਾਤਾ ਰਾਣੀ ਕਦੇ ਸਾਡੇ ਤੋਂ ਇਸ ਤਰ੍ਹਾਂ ਦੀ ਪੱਤਰਕਾਰੀ ਕਰਾਵੇ। ਇਸ ਤਰ੍ਹਾਂ ਦੀ ਪੱਤਰਕਾਰੀ, ਗੰਦੇ ਪੱਧਰ ਦੀ ਪੱਤਰਕਾਰੀ ਕਰਨ ਨਾਲੋਂ ਮੌਤ ਆ ਜਾਵੇ। ਸ਼ਰਮ ਕਰੋ ਥੋੜ੍ਹੀ। ਮਨਜੋਤ ਸਿੰਘ ਤਲਵੰਡੀ ਨੇ ਹਜ਼ਾਰਾਂ ਬੰਦਿਆਂ ਨੂੰ ਰੈਸਕਿਊ ਕੀਤਾ ਹੈ, ਹਜ਼ਾਰਾਂ ਬੇਜ਼ੁਬਾਨਾਂ ਨੂੰ ਰੈਸਕਿਊ ਕੀਤਾ ਹੈ। ਸਾਲ 2023 ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਉਦੋਂ ਵੀ ਬਹੁਤ ਭਿਆਨਕ ਹਾਲਾਤ ਸੀਗੇ, ਤਾਂ 2025 'ਚ ਜੋ ਇਸ ਵਾਰ ਹੜ੍ਹ ਆਏ ਨੇ, ਹੁਣ ਤਾਂ ਹੋਰ ਵੀ ਬੇਹੱਦ ਖੌਫਨਾਕ ਮੰਜ਼ਰ ਹੈ। ਕਿਹੜਾ ਦੱਸੋ ਬੰਦਾ ਹੈ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੇ ਫੁੱਲ ਭਾਰ ਬੱਚਿਆਂ ਨੂੰ ਛੱਡ ਕੇ ਉਹ ਦਰਿਆਵਾਂ ਦੇ ਵਿੱਚੋਂ, ਦੱਸੋ ਉਹਨੂੰ ਕਿਹੜੀ ਗੱਲ 'ਚ ਗੂਠਾ ਆ ਮਨਜੋਤ ਸਿੰਘ ਤਲਵੰਡੀ ਦੇ ਕਿ ਉਹ ਭਾਈ ਆਪਣੇ ਪਰਿਵਾਰ ਨੂੰ ਉਹ ਛੱਡ ਕੇ ਤਾਂ ਦੂਜਿਆਂ ਨੂੰ ਉਹ ਬਚਾਉਣ ਦੇ ਵਿੱਚ ਲੱਗਿਆ ਹੋਇਆ ਹੈ। ਇਹ ਸਮਾਂ ਜਿਹੜਾ ਇਹ ਲੱਤਾਂ ਖਿੱਚਣ ਦਾ ਨਹੀਂ ਹੈ ਇੱਕ ਦੂਜੇ ਦਾ, ਸਮਾਂ ਇੱਕ ਦੂਜੇ ਦੇ ਨਾਲ ਹਮਦਰਦੀ ਪ੍ਰਗਟ ਕਰਨ ਦਾ, ਇਹ ਸਮਾਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਦਾ। ਸੋ ਉਸ ਪੱਤਰਕਾਰ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ, ਜਿਹੜਾ ਸਰਕਾਰ ਪੱਖੀ ਚੈਨਲ ਆ, ਤੁਹਾਨੂੰ ਜਦੋਂ ਜੁਰਤ ਦਿਖਾਇਆ ਕਰੋ, ਆਪਣੀਆਂ ਲੱਤਾਂ ਦੇ ਵਿੱਚ ਭਾਰ ਰੱਖਿਆ ਕਰੋ ਕਿ ਜਦੋਂ ਸਰਕਾਰ ਮੰਤਰੀ ਆਉਂਦੇ ਤਾਂ ਉਹਨਾਂ ਨੂੰ ਵੀ ਸਵਾਲ ਪੁੱਛਣ ਦੀ ਜੁਰਤ ਕਰਿਆ ਕਰੋ, ਕਿਉਂਕਿ ਜਦੋਂ ਸਾਡੇ ਵਰਗੇ ਤਿੱਖੇ ਸਵਾਲ ਪੁੱਛਦੇ ਨੇ ਤਾਂ ਕਈ ਪੱਤਰਕਾਰ ਤੁਹਾਡੇ ਵਰਗੇ ਇਦਾਂ ਦੇ ਨੇ, ਪਹਿਲੇ ਜਾ ਕੇ ਅਫਸਰਾਂ ਦੇ ਤਾਂ ਲੀਡਰਾਂ ਦੇ ਕੰਨ ਭਰਨ ਲੱਗ ਜਾਂਦੇ ਨੇ, ਭਾਈ ਇੱਥੇ ਫਲਾਨਾ ਪੱਤਰਕਾਰ ਆ ਗਿਆ, ਇੱਥੇ ਚੇਤਨ ਆ ਗਿਆ, ਇਹਨੂੰ ਸਾਈਡ ਤੇ ਕਰ ਦਿਓ, ਕੁਝ ਹੋਰ ਨਾ ਪੁੱਛ ਲਵੇ ਇਹ।
ਇਸ ਕਰਕੇ ਭਰਾ ਮੇਰਿਆ, ਪੰਜਾਬ ਦੇ ਜਾਏ ਆ ਤੁਸੀਂ, ਪੰਜਾਬੀ ਹੋਣ ਦਾ, ਤੁਸੀਂ ਪੰਜਾਬੀ ਪੁੱਤ ਹੋਣ ਦਾ ਸਬੂਤ ਦਿਓ। ਕਿਸੇ ਦੇ ਦਲਾਲ ਨਾ ਬਣੋ ਇਹਨਾਂ ਚੈਨਲਾਂ ਦੇ। ਜਦੋਂ ਕੋਈ ਵੱਡਾ ਪੰਗਾ ਪੈ ਗਿਆ ਤਾਂ ਚੈਨਲਾਂ ਨੇ ਤੁਹਾਡੇ ਪਿੱਛੋਂ ਹੱਥ ਐ ਪਿੱਛੇ ਖਿੱਚ ਲੈਣੇ ਆ। ਕੋਈ ਨਹੀਂ ਕਿਸੇ ਮਗਰ ਖੜਦਾ ਹੁੰਦਾ। ਐਵੇਂ ਹੀ ਆਪਣੇ ਚੈਨਲ ਦੀਆਂ ਜੁੱਤੀਆਂ ਚੱਟਣ ਨਾਲੋਂ ਕੋਈ ਭੋਰਾ ਤੂੰ ਵੀ ਚੱਜ ਦਾ ਕੰਮ ਕਰ ਲੈ ਮੇਰਾ ਵੀਰ। ਮਨਜੋਤ ਸਿੰਘ ਤਲਵੰਡੀ, ਅੱਜ ਤੁਸੀਂ ਕਿੰਨਾ ਉਹ ਖਰਾਬਾ ਕੀਤਾ ਤੁਸੀਂ। ਹੁਣ ਜਿਸ ਤਰ੍ਹਾਂ ਦੀਆਂ ਲਾਹਨਤਾਂ ਤੁਹਾਨੂੰ ਪੈ ਰਹੀਆਂ ਨੇ ਪੰਜਾਬ ਭਰ ਦੇ ਵਿੱਚ, ਬਹੁਤ ਸਾਰੇ ਸਾਡੇ ਬਲੌਗਰ ਭਰਾ, ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਨੇ, ਉਹ ਕਿਵੇਂ ਤੁਹਾਨੂੰ ਉਹ ਲਾਹਨਤਾਂ ਪਾ ਰਹੇ ਨੇ। ਭੋਰਾ ਸ਼ਰਮ ਹੈਗੀ? ਮੈਂ ਤਾਂ ਕਹਿੰਦਾ ਸਾਰੇ ਸਮੁੱਚੇ ਚੈਨਲ ਨੂੰ ਆ ਕੇ ਜਿਹੜੀ ਉਹ ਮਾਫੀ ਮੰਗਣੀ ਚਾਹੀਦੀ ਹੈ। ਯਾਰ, ਇੱਕ ਬੰਦਾ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਲੱਗਿਆ ਹੋਇਆ, ਉਹਦੇ ਨਿੱਕੇ ਨਿੱਕੇ ਬੱਚੇ ਨੇ, ਆਪਣੀ ਧੀ ਰਾਣੀ ਦਾ ਜਨਮ ਦਿਨ ਵੀ ਉਹਨੇ ਕਿਸ਼ਤੀ ਦੇ ਵਿੱਚ ਮਨਾਇਆ ਮਨਜੋਤ ਭਾਜੀ ਹੁਣਾਂ ਨੇ। ਸੈਂਕੜੇ ਹੀ ਬੰਦੇ ਉਹਨਾਂ ਨੇ ਅੱਜ ਤੱਕ ਜਿਹੜੇ ਉਹ ਡੇਰਿਆਂ ਦੇ ਵਿੱਚੋਂ, ਗੁੱਜਰਾਂ ਦੇ ਡੇਰਿਆਂ ਦੇ ਵਿੱਚੋਂ ਛੁਡਵਾਏ ਨੇ, ਜਿਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਸੈਂਕੜੇ ਹੀ ਵਿਅਕਤੀਆਂ ਨੂੰ ਉਹਨਾਂ ਨੇ ਪਰਿਵਾਰਾਂ ਦੇ ਨਾਲ ਮਿਲਾਇਆ, ਜਿਹੜੇ ਪਿਛਲੇ 5-5 ਸਾਲਾਂ ਤੋਂ, 10-10 ਸਾਲਾਂ ਤੋਂ ਜਿਹੜੇ ਉਹ ਆਪਣੇ ਪਰਿਵਾਰਾਂ ਤੋਂ ਵਿਛੜੇ ਹੋਏ ਸੀ। ਕਦੀ ਉਸ ਬਾਬਤ ਤੁਸੀਂ ਗੱਲ ਕੀਤੀ ਹੈ? ਆਖੇ ਤੁਸੀਂ ਬਕਵਾਸ ਕਰ ਰਹੇ ਹੋ ਕਿ ਉਹ ਆ ਰਹੇ ਆ, ਕਿ ਲੀਡਰ, ਉਹ ਕਲਾਕਾਰ ਆ ਰਹੇ ਆ ਫੋਟੋਆਂ ਖਿਚਾਉਣ ਦੇ ਲਈ। ਤੂੰ ਆਪਣੇ ਚੈਨਲ ਨੂੰ ਕਹਿ, ਜਿਹੜਾ ਤੇਰਾ ਚੈਨਲ ਕਰਦਾ ਹੈ, ਕਰੋੜਾਂ ਦਾ ਇਸ਼ਤਿਹਾਰ ਉਹਨੇ ਸਰਕਾਰ ਵੱਲੋਂ ਲਿਆ, ਉਹਨਾਂ ਨੂੰ ਵੀ ਕਹਿ ਕਿ ਕਰੋੜ 1.5 ਕਰੋੜ ਰੁਪਈਆ ਕਰ ਦੇਣ ਡੋਨੇਟ, ਉਹ ਦਿਖਾਣ ਹਿੰਮਤ ਕਰਕੇ। ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ, ਇਸ ਤਰ੍ਹਾਂ ਦੀਆਂ ਘਟੀਆ ਗੱਲਾਂ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ। ਤੇ ਬਾਈ ਮਨਜੋਤ ਨੂੰ ਵੀ ਮੈਂ ਕਹਿਣਾ ਚਾਹਾਂਗਾ, ਅਸੀਂ ਨਾਲ ਹੈ, ਸਾਡੇ ਹੁਸ਼ਿਆਰਪੁਰ ਦਾ ਉਹ ਹੀਰਾ, ਜਿੱਥੇ ਵੀ ਉਹ ਕਹਿਣਗੇ ਆਪਾਂ ਇੱਕ ਆਵਾਜ਼ ਤੇ ਉਹਨਾਂ ਦੇ ਹਾਜ਼ਰ ਹੋਵਾਂਗੇ। ਤਾਂ ਪਰ ਪੱਤਰਕਾਰਾਂ ਨੂੰ ਬੇਨਤੀ ਆ ਕਿ ਭਾਈ ਚੰਦ ਵਿਊਹਾਂ ਖਾਤਰ ਇਸ ਤਰ੍ਹਾਂ ਦੀਆਂ ਘਟੀਆ ਕੰਮਾਂ ਨੂੰ, ਘਟੀਆ ਹਰਕਤਾਂ ਤੋਂ ਗੁਰੇਜ਼ ਕਰੋ, ਬਾਜ਼ ਆਵੋ। ਇਹ ਜਿਹੜਾ ਔਖਾ ਵੇਲਾ ਹੈ ਪੰਜਾਬ ਤੇ ਆਇਆ ਹੋਇਆ ਹੈ, ਇੱਕ ਦੂਜੇ ਦਾ ਸਾਥ ਦੇਣ ਦਾ ਸਮਾਂ ਹੈ, ਨਾ ਕਿ ਲੱਤਾਂ ਖਿੱਚਣ ਦਾ। ਹੁਣ ਮਨਜੋਤ ਬਾਈ ਨਾਲ ਮੇਰੀ, ਮਨਜੋਤ ਭਾਜੀ ਨਾਲ ਗੱਲ ਹੋਈ, ਉਹਨਾਂ ਨੇ ਸਾਰਾ ਕੁਝ ਦੱਸਿਆ, ਚੇਤਨ ਇੱਥੇ ਇਹ ਇਹ ਹੋਇਆ ਵਾ। ਦੋ ਦਿਨ ਕਹਿੰਦੇ ਇੱਥੇ ਪ੍ਰਸ਼ਾਸਨ ਦੀ ਸਾਨੂੰ ਕੋਈ ਕਿਸ਼ਤੀ ਨਹੀਂ ਦਿਸੀ, ਅਸੀਂ ਕਹਿੰਦੇ ਆਪਣੇ ਪੱਧਰ ਤੇ ਲੱਗੇ ਹੋਏ ਆ। ਅੱਛਾ, ਜਿਨ੍ਹਾਂ ਲੋਕਾਂ ਨੇ ਇਲਜ਼ਾਮ ਲਏ, ਬਾਅਦ ਚ ਉਹੀ ਲੋਕ ਉਹਨਾਂ ਦੀਆਂ ਕਿਸ਼ਤੀਆਂ ਦੇ ਵਿੱਚ ਬਹਿ ਕੇ ਉਹ ਰਾਸ਼ਨ ਵੀ ਵੰਡਣ ਗਏ ਨੇ। ਪੱਕਿਆ ਪਕਾਇਆ ਰਾਸ਼ਨ ਤੁਸੀਂ ਲੈ ਕੇ ਆਏ ਹੋ, ਠੀਕ ਹੈ, ਸੇਵਾ ਤੁਸੀਂ ਵੀ ਕਰ ਰਹੇ ਹੋ, ਪਰ ਫਿਰ ਜੇ ਤੁਸੀਂ ਬੋਲ ਰਹੇ ਹੋ ਤਾਂ ਫਿਰ ਕਿਉਂ ਤੁਸੀਂ ਫਿਰ ਜਾਂ ਤਾਂ ਜੁਰਤ ਵੀ ਰੱਖੋ ਜਿਹੜੇ ਖਿਲਾਫ ਬੋਲ ਰਹੇ ਨੇ। ਜਦ ਜੇ ਕੋਈ ਬੰਦਾ ਚੱਜ ਦਾ ਕੰਮ ਕਰਦਾ, ਕੋਈ ਚੰਗਾ ਕੰਮ ਕਰਦਾ ਹੈ, ਤਾਂ ਰੱਬ ਦਾ ਵਾਸਤਾ ਉਹਦੀਆਂ ਲੱਤਾਂ ਨਾ ਖਿੱਚੋ। ਖਾਸ ਕਰ ਬਾਰ-ਬਾਰ ਮੈਂ ਉਸ ਪੱਤਰਕਾਰ ਵੀਰ ਨੂੰ, ਮੇਰੇ ਤੋਂ ਤਜਰਬੇ 'ਚ ਵੀ ਵੱਡੇ ਹੋਣਗੇ, ਐਕਸਪੀਰੀਅੰਸ ਵੀ ਉਹਨਾਂ ਦਾ ਜ਼ਿਆਦਾ ਹੋਏਗਾ ਮੇਰੇ ਤੋਂ, ਉਮਰ 'ਚ ਵੀ ਵੱਡੇ ਹੋਣਗੇ, ਹਰ ਪੱਖੋਂ ਵੱਡੇ ਹੋਣਗੇ ਮੇਰੇ ਤੋਂ, ਪਰ ਅੱਜ ਜਿਹੜੀ ਘਟੀਆ ਹਰਕਤ ਕੀਤੀ ਆ, ਉਹਦੀ ਤਾਂ ਜਿੰਨੀ ਨਿੰਦਾ ਤੁਹਾਡੀ ਤਾਂ ਤੁਹਾਡੇ ਚੈਨਲ ਦੀ ਕੀਤੀ ਜਾਵੇ, ਓਨੀ ਘੱਟ ਹੈ। ਹਾਈਲਾਈਟ ਚਲਾ ਕੇ ਤੁਸੀਂ ਕੀ, ਮੈਂ ਕਹਿੰਦਾ ਤੁਹਾਨੂੰ ਉੱਤੇ 10 ਮਿਲੀਅਨ ਵਿਊਜ਼ ਆ ਜਾਣ ਤੁਹਾਨੂੰ, ਪਰ ਤੁਸੀਂ ਕੀ ਖੱਟ ਲਓਗੇ? ਤੁਹਾਡੇ ਲਈ ਸਾਰਾ ਕੁਝ ਵਿਊਜ਼ ਰਹਿ ਗਏ, ਤੁਹਾਡੇ ਲਈ ਸਾਰਾ ਕੁਝ ਸਰਕਾਰਾਂ ਦੀਆਂ ਜੁੱਤੀਆਂ ਚੱਟਣੀਆਂ ਰਹਿ ਗਈਆਂ, ਤੁਹਾਡੇ ਲਈ ਸਿਰਫ ਦਲਾਲੀ ਕਰਨੀ ਰਹਿ ਗਈ ਹੈ ਹਰ ਪੱਖੋਂ। ਮੇਰਾ ਵੀਰ, ਉਦੋਂ ਜੁਰਤ ਦਿਖਾਇਆ ਕਰੋ। ਉਸ ਪੱਤਰਕਾਰ ਨੂੰ ਮੈਂ ਕਹਿੰਦਾ, ਜੁਰਤ ਉਦੋਂ ਦਿਖਾਈਂ ਜਦੋਂ ਤੇਰੇ ਮੂਹਰੇ ਸੀਐਮ ਖੜਾ ਹੋਊਗਾ, ਤੇਰੇ ਮੂਹਰੇ ਕੋਈ ਮੰਤਰੀ ਖੜਾ ਹੋਊਗਾ, ਕੋਈ ਪ੍ਰਸ਼ਾਸਨ ਦਾ ਵੱਡਾ ਅਫਸਰ ਖੜਾ ਹੋਊਗਾ, ਉਦੋਂ ਪੁੱਛੀਂ ਸਵਾਲ ਠੋਕ ਕੇ।
ਉਦੋਂ ਦੇਖਾਂਗੇ ਕਿੰਨੀਆਂ ਕੁ ਲੱਤਾਂ ਤੇਰੀਆਂ ਭਾਰ ਝੱਲਦੀਆਂ ਸਵਾਲ ਪੁੱਛਣ ਦੇ ਲਈ। ਉਦੋਂ ਦੇਖਾਂਗੇ ਕਿੰਨਾ ਕੁ ਤੇਰਾ ਜਿਹੜਾ ਵਿਕਾਊ ਚੈਨਲ ਆ, ਉਹ ਕਿੰਨਾ ਕੁ ਉਹ ਵਧੀਆ ਤਰੀਕੇ ਦੇ ਨਾਲ ਉਹ ਖਬਰਾਂ ਨੂੰ ਚਲਾਉਂਦਾ ਹੈ। ਸੋ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਤੋਂ ਮੇਰਾ ਵੀਰ ਬਾਜ਼ ਆਓ। ਮਨਜੋਤ ਸਿੰਘ ਤਲਵੰਡੀ ਜ਼ਿੰਦਾਬਾਦ ਆ, ਜ਼ਿੰਦਾਬਾਦ ਰਹੂਗਾ। ਹਜ਼ਾਰਾਂ ਲੋਕਾਂ ਨੂੰ ਉਸ ਵੱਲੋਂ ਰੈਸਕਿਊ ਕੀਤਾ ਗਿਆ ਹੈ। ਅਦਾਰਾ HOSHIARPUR NEWS ਕੀ ਇਕੱਲਾ ਪੂਰਾ ਹੁਸ਼ਿਆਰਪੁਰ, ਪੂਰਾ ਪੰਜਾਬ ਉਸ ਦੀ ਮਿਹਨਤ ਨੂੰ ਸਲਾਮ ਕਰਦਾ ਹੈ। ਠੀਕ ਸੀਗਾ, ਕੋਈ ਤੁਹਾਨੂੰ ਉੱਥੇ ਲੱਗਿਆ ਕਿ ਨਹੀਂ ਯਾਰ ਇਹ ਗੱਲ ਸਹੀ ਨਹੀਂ ਹੋ ਰਹੀ ਹੈ, ਤੁਸੀਂ ਉਹਨੂੰ ਕਹਿ ਵੀ ਸਕਦੇ ਹੋ। ਸਾਰਾ ਕੁਝ ਖਬਰਾਂ ਨਹੀਂ ਹੁੰਦੀਆਂ। ਮੈਂ ਵੀ ਪੱਤਰਕਾਰ ਹਾਂ, ਮੇਰੇ ਨਾਲ ਵੀ 5 ਲੱਖ ਤੋਂ ਜ਼ਿਆਦਾ ਬੰਦਾ ਮੇਰੇ ਫੋਲੋਅਰਸ ਜੁੜੇ ਹੋਏ ਨੇ YouTube, Instagram, Facebook ਤੇ ਮਿਲਾ ਕੇ। ਕਈ ਵਾਰ ਆਪਾਂ ਵੀ ਬਿਨਾਂ ਖਬਰਾਂ ਤੋਂ ਮਸਲੇ ਸੁਲਝਾਏ ਨੇ ਕਿ ਭਾਜੀ ਰਹਿਣ ਦਿਓ, ਖਬਰ ਕਿਉਂ ਚਲਾਣੀ ਆ, ਕਿ ਤੁਹਾਡਾ ਜੇ ਮਸਲਾ ਆਪਾਂ ਇੱਦਾਂ ਹੱਲ ਕਰਵਾ ਦਿੰਦੇ ਆ। ਬਹੁਤ ਸਾਰੇ ਅਨੇਕਾਂ ਮਸਲੇ ਹੱਲ ਵੀ ਕਰਵਾਏ ਨੇ। ਠੀਕ ਆ, ਸਾਡੀ ਰੋਜ਼ੀ ਰੋਟੀ ਆ, ਸਾਡੀ ਕਿਰਤ ਕਮਾਈ ਆ ਇਹ, ਪਰ ਹਾਲਾਤਾਂ ਨੂੰ ਸਮਝਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਬਸ ਦੇਖਿਆ ਕਿ ਮਨਜੋਤ, ਤੇ ਇਹਦਾ ਮਤਲਬ ਤੁਸੀਂ ਉਹਨੂੰ ਟਾਰਗੇਟ ਕਰ ਰਹੇ ਸੀ ਕਦੋਂ ਮਨਜੋਤ ਦੇ ਖਿਲਾਫ ਕੁਝ ਆਵੇ ਅਸੀਂ ਚਲਾਈਏ। ਤੁਸੀਂ ਇਹ ਨਹੀਂ ਦੇਖਿਆ ਕਿ ਇਹ ਤਾਂ ਤੁਸੀਂ ਤੁਹਾਡੇ ਚੈਨਲ ਨੇ ਕਦੀ ਕਿਹਾ ਨਹੀਂ ਕਿ ਉਹ ਹਜ਼ਾਰਾਂ ਲੋਕਾਂ ਨੂੰ ਹੁਣ ਤੱਕ ਬਚਾ ਚੁੱਕੇ ਆ ਆਪਣੀ ਜਾਨ, ਆਪਣੀ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਕੇ। ਉਹ ਜਦੋਂ ਦਰਿਆਵਾਂ ਦੇ ਵਿੱਚ ਵੀ ਇੱਕ 15 ਸਾਲ ਦੀ ਕਿ 18 ਸਾਲਾਂ ਦੀ ਬੱਚੀ ਨੂੰ ਉਸਨੇ, ਮਨਜੋਤ ਭਾਜੀ ਨੇ ਰੈਸਕਿਊ ਕੀਤਾ ਵਿੱਚ ਦਰਿਆ ਦੇ ਘੱਟੋ ਘੱਟ 18 ਕਿਲੋਮੀਟਰ ਦੇ ਵਿੱਚ ਜਾ ਕੇ ਦਰਿਆ ਵਿੱਚ ਪਾਰ ਕਰਕੇ ਫਿਰ ਉਹ ਪਿੰਡ ਪਹੁੰਚੇ ਸੀ। ਉਹ ਗੱਲਾਂ ਤੁਸੀਂ ਕਿਸੇ ਨੇ ਨਹੀਂ ਕੀਤੀਆਂ। ਤਾਂ ਮੇਰਾ ਭਰਾ ਸਭ ਨੂੰ ਬੇਨਤੀ ਹੈ ਕਿ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸਾਂ ਕਰੋ। ਇਹ ਵੇਲਾ ਹੈ ਇਸ ਵਕਤ ਇਕਜੁੱਟ ਹੋਣ ਦਾ, ਮੋਢੇ ਨਾਲ ਮੋਢਾ ਲਾ ਕੇ ਖੜਨ ਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਚੰਦ ਵਿਊਹਾਂ ਖਾਤਰ, ਚਾਹੇ ਕੋਈ ਵੀ ਪੱਤਰਕਾਰ ਆ, ਚਾਹੇ ਮੈਂ ਵੀ ਹੋਵਾਂ, ਤਾਂ ਤੁਸੀਂ ਵਿੱਚੇ ਮੇਰਾ ਵੀ ਜਲੂਸ ਕੱਢੋ, ਮੈਂ ਚੰਦ ਵਿਊਹਾਂ ਖਾਤਰ ਕੁਝ ਗਲਤ ਖਬਰ ਚਲਾਵਾਂ ਤਾਂ। ਕਿਉਂਕਿ ਚੈਨਲ, ਮੈਂ ਹਰ ਗੱਲ ਇੱਕ ਵਾਰ ਕਹਿੰਦਾ ਹੁੰਦਾ, ਚੈਨਲ ਉਦੋਂ ਤੱਕ ਨੇ ਜਦੋਂ ਤੱਕ ਸਾਨੂੰ ਆਮ ਲੋਕ ਦੇਖਣਗੇ। ਜਦੋਂ ਆਮ ਲੋਕਾਂ ਨੇ ਸਾਨੂੰ ਦੇਖਣਾ ਛੱਡਤਾ, ਕੁਝ ਚੈਨਲ ਨੇ, ਕੁਝ ਫੋਲੋਅਰਸ ਨੇ, ਸਭ ਕੁਝ ਇੱਥੇ ਹੀ ਰਹਿ ਜਾਣਾ, ਮੋਬਾਈਲਾਂ ਦੇ ਵਿੱਚ ਹੀ, ਕੰਪਿਊਟਰਾਂ ਸਾਡਿਆਂ ਦੇ ਵਿੱਚ ਹੀ। ਕਿਸੇ ਨੇ ਜਦੋਂ ਥੁੱਕਣਾ ਵੀ ਨਹੀਂ ਸਾਡੇ ਵੱਲ। ਔਖਾ ਵੇਲਾ, ਇਹਨੂੰ ਇਕਜੁੱਟਤਾ ਦਾ ਤੁਸੀਂ ਪ੍ਰਗਟਾਵਾ ਕਰੋ, ਉਸ ਦੇ ਨਾਲ ਇਹਨੂੰ ਹੱਲ ਕਰੋ। ਸੋ ਮਾਫੀ ਵੀ ਚਾਹੁੰਦਾ ਜੇਕਰ ਮੈਂ ਜ਼ਿਆਦਾ ਬੋਲ ਗਿਆ ਹੋਵਾਂ, ਪਰ ਬਹੁਤ ਦਿਲ ਨੂੰ ਦੁੱਖ ਪਹੁੰਚਿਆ ਜਦੋਂ ਮਨਜੋਤ ਸਿੰਘ ਤਲਵੰਡੀ ਬਾਬਤ ਉਹ ਪੋਸਟ ਆਪਾਂ ਵੇਖੀ, ਕਿਉਂਕਿ ਸਾਡੇ ਭਾਜੀ ਨੇ ਉਹ ਵੱਡੇ ਹੁਸ਼ਿਆਰਪੁਰ ਦੇ ਨਾਲ ਸੰਬੰਧ ਰੱਖਦੇ ਨੇ। ਜਦੋਂ ਕਿਤੇ ਆਫਤ ਆਉਂਦੀ ਹੈ, ਕਿਤੇ ਰੋਪੜ ਦੇ ਨਹਿਰ ਦੇ ਵਿੱਚ ਬੰਦਾ ਡਿੱਗ ਜਾਵੇ, ਕੋਈ ਬਿਆਸ ਦਰਿਆ ਦੇ ਵਿੱਚ ਡਿੱਗ ਜਾਵੇ, ਤਾਂ ਸਾਰਿਆਂ ਨੂੰ ਮਨਜੋਤ ਸਿੰਘ ਤਲਵੰਡੀ ਹੀ ਯਾਦ ਆਉਂਦਾ ਹੈ। ਤੇ ਇਸ ਕਰਕੇ ਕਿਤੇ ਕੋਈ ਨੁਕਤਾਚੀਨੀ ਜ਼ਰੂਰੀ ਨਹੀਂ ਹੁੰਦੀ ਕਿ ਹਰ ਗੱਲ 'ਚ ਨੁਕਤਾਚੀਨੀ ਹੀ ਕੀਤੀ ਜਾਵੇ। ਜਿਹੜਾ ਸਾਡਾ ਕੰਮ ਹੈ ਉਸ ਨੂੰ ਵਧੀਆ ਢੰਗ ਦੇ ਨਾਲ ਕੀਤਾ ਜਾਵੇ। ਸੋ ਸਵਾਲ ਹਰ ਇੱਕ ਤੋਂ ਪੁੱਛਿਆ ਕਰੋ, ਜਦੋਂ ਸਰਕਾਰ ਦਾ ਕੋਈ ਨੁਮਾਇੰਦਾ ਆਉਂਦਾ ਜਾਂ ਕੁਝ ਆਉਂਦਾ। ਸੋ ਬਹੁਤ ਬਹੁਤ ਧੰਨਵਾਦ ਜੀ।